ਉਹ ਭਾਈ ਬੀਜੇਪੀ ਵਾਲਿਓ, ਤੁਹਾਨੂੰ ਮੇਰੇ ਤਾਈਂ ਕੀ ਕੰਮ ਪੈ ਗਿਆ? ਦੱਬ ਕੇ ਮਸ਼ਹੂਰੀ ਕਰੋ ਰਾਜੇ ਵੜਿੰਗ ਦੀ। Raja Warring ਤਾਂ ਟੈਲੀਵਿਜ਼ਨ ਤੇ ਚੱਲਣਾ ਚਾਹੀਦਾ।
ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ ਅੱਜ ਕੁਝ ਨੌਜਵਾਨਾਂ ਦੇ ਵੱਲੋਂ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ Raja Warring ਦੇ ਗੁੰਮਸ਼ੁਦਗੀ ਸੰਬੰਧੀ ਪੋਸਟਰ ਲਗਾਏ ਗਏ। ਇਹ ਪੋਸਟਰ ਉਹਨਾਂ ਦੇ ਵੱਲੋਂ ਲੁਧਿਆਣਾ ਦੇ ਮੁੱਖ ਚੌਂਕ ਸਮਰਾਲਾ ਦੇ ਵਿੱਚ ਲਗਾਏ ਗਏ ਨੇ, ਜਿੱਥੇ ਪਹਿਲੀ ਵਾਰ ਟਿਕਟ ਲੈਣ ਤੋਂ ਬਾਅਦ ਆਪਣਾ ਰੋਡ ਸ਼ੋਅ ਕੱਢਣ ਲਈ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ Raja Warring ਆਏ ਸਨ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਸੀ ਕਿ ਉਹ ਪਿਛਲੇ 10 ਮਹੀਨਿਆਂ ਦੇ ਵਿੱਚ ਉਹਨਾਂ ਨੇ 10 ਚੱਕਰ ਵੀ ਲੁਧਿਆਣਾ ਦੇ ਵਿੱਚ ਨਹੀਂ ਲਾਏ। ਤਾਂ ਜਦੋਂ ਇਹ ਵੀਡੀਓ ਜਾਂ ਫਿਰ ਖਬਰ ਚੈਨਲਾਂ ਦੇ ਉੱਤੇ ਚੱਲੀ ਤਾਂ Raja Warring ਨੇ ਸੋਸ਼ਲ ਮੀਡੀਆ ਦੇ ਉੱਤੇ LIVE ਹੋ ਕੇ ਇਸ ਦੇ ਉੱਤੇ ਆਪਣਾ ਜਿੱਥੇ ਸਪਸ਼ਟੀਕਰਨ ਦਿੱਤਾ, ਉੱਥੇ ਹੀ ਉਹਨਾਂ ਨੇ ਬੀਜੇਪੀ ਨੂੰ ਵੀ ਘੇਰਿਆ। ਉਹਨਾਂ ਨੇ ਕਿਹਾ ਕਿ ਇਹ ਪੋਸਟਰ ਲਗਾਉਣ ਵਾਲੇ ਬੀਜੇਪੀ ਦੇ ਅਹੁਦੇਦਾਰ ਨੇ, ਉਹਨਾਂ ਦੇ ਵੱਲੋਂ ਇਹ ਜਾਣ ਬੁੱਝ ਕੇ ਇਹ ਕੀਤਾ ਗਿਆ ਕਿਉਂਕਿ ਇਹ ਮਸ਼ਹੂਰੀ Raja Warring ਦੀ ਕਰ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਤੁਹਾਨੂੰ ਕੰਮ ਹੈ ਤਾਂ ਤੁਸੀਂ ਤੁਹਾਡੇ ਸੁਨੀਲ ਜਾਖੜ ਨੇ ਪ੍ਰਧਾਨ ਜਾਂ ਫਿਰ ਰਵਨੀਤ ਬਿੱਟੂ ਨੇ ਜਿਹੜੇ ਮੈਂਬਰ ਤੇ ਮੰਤਰੀ ਨੇ ਕਿ ਤੁਸੀਂ ਉਹਨਾਂ ਕੋਲ ਜਾਓ, ਜੇਕਰ ਤੁਹਾਨੂੰ ਫਿਰ ਵੀ ਸਾਡੀ ਜ਼ਰੂਰਤ ਹੈ ਤਾਂ ਮੈਂ ਤੁਹਾਡੇ ਕੋਲ ਆਵਾਂਗਾ। ਇਸ ਤੋਂ ਇਲਾਵਾ ਇਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਦੀ ਸਿਆਸਤ ਬੜੀ ਗਰਮ ਹੁੰਦੀ ਦਿਖਾਈ ਦੇ ਰਹੀ ਹੈ, ਉੱਥੇ ਹੀ ਹੁਣ ਇਸ ਦੇ ਨਾਲ ਵੀ ਇੱਕ ਨਵਾਂ ਮੋੜ ਦਿਖਾਈ ਦੇ ਰਿਹਾ ਕਿ ਆਖਰਕਾਰ Raja Warring ਦੇ ਜਿਹੜੇ ਪੋਸਟਰ ਨੇ ਇਹ ਕਿਉਂ ਲਗਾਏ ਗਏ ਨੇ, ਕਿ ਇਹਦੇ ਪਿੱਛੇ ਕੋਈ ਸਿਆਸੀ ਮਨਸ਼ਾ ਵੱਡੇ ਪੱਧਰ ਦੇ ਉੱਤੇ ਚੱਲ ਰਹੀ ਹੈ ਜਾਂ ਫਿਰ ਕੀ ਕੁਝ ਚੱਲ ਰਿਹਾ ਹੈ। ਇਸ ਨੂੰ ਲੈ ਕੇ Raja Warring ਨੇ ਕੀ ਕੁਝ ਕਿਹਾ, ਆਓ ਤੁਸੀਂ ਇੱਕ ਵਾਰੀ ਪਹਿਲਾਂ ਉਹ।
ਹੁਣ ਮੈਂ ਅੱਜ ਇੱਕ ਦੋ ਟੀਵੀ ਚੈਨਲਾਂ ਤੇ ਦੇਖਿਆ ਕਿ ਰਾਜੇ ਵੜਿੰਗ ਨੂੰ ਕਹਿ ਰਹੇ ਨੇ ਕਿ Raja Warring ਗੁੰਮਸ਼ੁਦਾ ਦੀ ਤਲਾਸ਼ 'ਚ ਹੈ ਲੁਧਿਆਣੇ ਦੇ ਲੋਕ। ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਗਰ Raja Warring ਗੁੰਮਸ਼ੁਦਾ ਦੀ ਤਲਾਸ਼ 'ਚ ਹੈ ਨਾ, ਤਾਂ ਫਿਰ ਪੰਜਾਬ ਦਾ ਹਰੇਕ ਲੀਡਰ ਗੁੰਮਸ਼ੁਦਾ ਦੀ ਤਲਾਸ਼ 'ਚ ਹੈ। ਕਿਉਂਕਿ ਜ਼ਰਾ ਮੇਰੀ ਫੇਸਬੁੱਕ ਦੇਖ ਲਓ, ਮੇਰਾ ਖਿਆਲ ਇੱਕ ਵੀ ਦਿਨ ਛੁੱਟੀ ਨਹੀਂ ਹੋਣੀ ਕਿ Raja Warring ਪੰਜਾਬ ਦੇ ਕਿਸੇ ਮਸਲਿਆਂ ਤੇ ਜਾਂ ਹਲਕੇ ਦੇ ਵਿੱਚ ਆਮ ਲੋਕਾਂ ਨੂੰ ਮਿਲਦਾ ਤੁਹਾਨੂੰ ਮਿਲੇਗਾ। ਤੁਹਾਨੂੰ ਕਿਤੇ ਇਹ ਨਹੀਂ ਦਿਖੇਗਾ ਕਿ Raja Warring ਗਾਇਬ ਹੈ 5 ਦਿਨਾਂ ਦਾ, 7 ਦਿਨਾਂ ਦਾ, Raja Warring ਹੈ ਕਿੱਥੇ। ਸੋ ਜਿਹੜੇ ਰਾਜੇ ਵੜਿੰਗ ਨੂੰ ਦੱਸ ਰਹੇ ਸੀ ਵੀ ਇਹ ਗੁੰਮਸ਼ੁਦਾ ਦੀ ਤਲਾਸ਼ ਹੈ, ਉਹ ਵਿਅਕਤੀ ਕੌਣ ਸਨ? ਉਹ ਬੀਜੇਪੀ ਦੇ ਅਹੁਦੇਦਾਰ ਸਹਿਬਾਨ ਨੇ। ਉਹਨਾਂ ਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪਾ ਦਿੰਨੇ ਹਾਂ ਤੇ ਉਹਨਾਂ ਦੇ ਕਾਰਨਾਮੇ ਵੀ ਕੀ ਨੇ, ਉਹਨਾਂ ਦੇ ਕੌਣ ਨੇ ਉਹ ਲੋਕ, ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਹੈ। ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਕ ਨੇ ਕਿ ਜਿਨ੍ਹਾਂ ਨੇ ਕਿਹਾ ਕਿ Raja Warring ਗੁੰਮਸ਼ੁਦਾ ਤਲਾਸ਼। ਉਹ ਭਾਈ ਬੀਜੇਪੀ ਵਾਲਿਓ, ਤੁਹਾਨੂੰ ਮੇਰੇ ਤਾਈਂ ਕੀ ਕੰਮ ਪੈ ਗਿਆ?
ਤੁਸੀਂ ਆਦਰਨੀਆ ਜਾਖੜ ਸਾਹਿਬ ਨੂੰ ਭਾਲੋ, ਆਦਰਨੀਆ ਬਿੱਟੂ ਜੀ ਨੂੰ ਭਾਲੋ, ਤੁਹਾਡਾ ਮੇਰੇ ਨਾਲ ਹੀ ਕੀ ਕੰਮ ਹੈ? ਔਰ ਫਿਰ ਵੀ ਅਗਰ ਤੁਹਾਨੂੰ ਮੇਰੀ ਜ਼ਰੂਰਤ ਹੈ ਜਾਂ ਤੁਸੀਂ ਮੈਨੂੰ ਚਾਹੁੰਦੇ ਹੋ ਤਾਂ ਮੈਂ ਆ ਜਾਂਦਾ ਤੁਹਾਡੇ ਕੋਲੇ ਅੱਜ ਸਵੇਰ ਚ ਤੁਹਾਡੇ ਨਾਲ ਗੱਲ ਕਰਕੇ। ਸੋ ਜ਼ਰਾ ਮੈਨੂੰ ਦੱਸ ਦਿਓ ਕਿ ਤੁਹਾਨੂੰ ਮੇਰੇ ਤੇ ਕੀ ਕੰਮ ਹੈ। ਅੱਛਾ, ਇੱਕ ਦਿਨ ਪਹਿਲਾਂ ਤਾਂ ਮੈਂ ਲੁਧਿਆਣੇ ਸੀ, ਪੰਜਾਬ ਦੇ ਸਾਰੇ ਨਿਊਜ਼ਪੇਪਰ ਦੱਸ ਰਹੇ ਔਰ ਮੇਰਾ ਫੇਸਬੁੱਕ ਦੱਸਦਾ ਹੈ। ਬਾਕੀ ਮੈਂ ਕਿੰਨਾ ਕੁ ਐਕਟਿਵ ਹਾਂ ਜਾਂ ਨਹੀਂ ਐਕਟਿਵ ਹੈ, ਇਹ ਮੈਨੂੰ ਬੀਜੇਪੀ ਵਾਲਿਆਂ ਤੋਂ ਜਾਂ ਹੈਗਾ ਜਾਂ ਨਹੀਂ ਹੈਗਾ ਕੋਈ ਪ੍ਰਮਾਣ ਲੈਣ ਦੀ ਲੋੜ ਨਹੀਂ ਹੈ ਕਿ ਚੰਦ ਵਿਅਕਤੀਆਂ ਨੂੰ ਭੇਜ ਕੇ ਤੁਸੀਂ ਮੇਰਾ ਉਹ ਕਹੋਗੇ ਕਿ raja warring ਗੁੰਮਸ਼ੁਦਾ ਦੀ ਤਲਾਸ਼ ਹੈ ਜਾਂ ਨਹੀਂ ਹੈ। ਸੋ ਮੇਰਾ ਉੱਥੇ ਦਫ਼ਤਰ ਵੀ ਹੈ, ਤੁਸੀਂ ਕਹਿੰਦੇ ਹੋ ਦਫ਼ਤਰ ਦਾ ਨਹੀਂ ਪਤਾ ਚੈਨਲ ਵਾਲੇ, ਬੱਚਤ ਭਵਨ 'ਚ ਮੇਰਾ ਦਫ਼ਤਰ ਹੈ ਜਨਾਬ। ਦਫ਼ਤਰ ਦੇ ਵਿੱਚ ਦੋ ਵਿਅਕਤੀ ਨੇ, ਜਗਸੀਰ ਸਿੰਘ ਮੇਰਾ ਭਰਾ ਉੱਥੇ ਕੰਮ ਕਰਦਾ ਹੈ ਤੇ ਉਸ ਦਫ਼ਤਰ ਦੇ ਵਿੱਚ ਅਸੀਂ ਜਾ ਕੇ ਹਰ ਮੰਗਲਵਾਰ ਤੇ ਕਈ ਵਾਰੀ ਅੱਗੇ ਪਿੱਛੇ ਜਾ ਕੇ ਬਹਿੰਦੇ ਹਾਂ। ਤੇ ਮੇਰੀ ਫੇਸਬੁੱਕ ਜ਼ਰਾ ਚੈੱਕ ਕਰ ਲਓ ਕਿ ਮੇਰਾ ਖਿਆਲ ਮੈਂ ਹਫ਼ਤੇ ਦੇ ਵਿੱਚ ਇੱਕ ਵਾਰੀ ਤੇ 10-12 ਦਿਨਾਂ ਦੇ ਵਿੱਚ ਦੋ ਵਾਰੀ ਤਾਂ ਲੁਧਿਆਣੇ ਦੇ ਵਿੱਚ ਜਾਂਦਾ ਹੈ। ਸੋ ਮੈਨੂੰ ਕਿਸੇ ਤੋਂ ਉਹ ਲੈਣ ਦੀ ਲੋੜ ਨਹੀਂ ਹੈ ਪ੍ਰਮਾਣ ਕਿ ਕੌਣ ਕਿੱਥੇ ਹੈ, ਭੁੱਲ ਗਿਆ ਕਿ ਗਵਾਚ ਗਿਆ ਕਿ ਗੁੰਮਸ਼ੁਦਾ ਚ ਹੈ। ਤੇ ਬਾਕੀ ਯਾਰ ਮੈਂ ਫੇਰ ਕਹਿ ਰਿਹਾ ਕਿ ਬੀਜੇਪੀ ਵਾਲਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਮੈਨੂੰ ਭਾਲਣਾ ਚਾਹੀਦਾ। Raja Warring ਕੀ ਕਰ ਰਿਹਾ ਉਹ ਵਿਖ ਰਿਹਾ ਹੈ, Raja Warring ਕੀ ਕਰੂਗਾ ਉਹ ਦਿਖੂਗਾ ਤੁਹਾਨੂੰ, ਸਮਝ ਗਏ ਨਾ ਭਾਈ ਸਾਹਿਬ? ਸੋ ਮੇਰੀ ਤਮਾਮ ਲੋਕਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਔਰ ਤੁਸੀਂ ਮੇਰੀ ਫੇਸਬੁੱਕ ਤੇ ਜਾਓ ਔਰ ਕਿਸੇ ਨੂੰ ਵੀ ਮੇਰੇ ਦਫ਼ਤਰ ਜਾਣਾ ਚਾਹੁੰਦੇ ਹੋ ਤਾਂ ਬੱਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ ਬੱਚਤ ਭਵਨ ਦੇ ਵਿੱਚ ਮੇਰੇ ਕੋਲੇ ਦਫ਼ਤਰ ਹੈ, ਉੱਥੇ ਜਗਸੀਰ ਸਿੰਘ ਤੁਹਾਨੂੰ ਹਾਜ਼ਰ ਮਿਲਣਗੇ। ਅਗਰ ਮੇਰੇ ਘਰ ਜਾਣਾ ਚਾਹੁੰਦੇ ਹੋ ਤਾਂ ਨਹਿਰਾ ਤੇ ਸਾਊਥ ਸਿਟੀ ਕੋਲੇ ਮੈਂ ਉਸ ਘਰ ਦੀ ਲੋਕੇਸ਼ਨ ਵੀ ਪਾ ਦੂੰਗਾ, ਜੇ ਕਿਸੇ ਨੇ ਤੁਸੀਂ ਜਾਣਾ ਹੈ। ਬਹੁਤ ਸਾਰੇ ਲੋਕਾਂ ਨੂੰ ਉੱਥੇ ਪਤਾ ਹੈ, ਨਹਿਰ ਦੇ ਉੱਪਰ ਹੀ ਹੈ ਬਿਲਕੁਲ। ਤੇ ਸੋ ਜਨਪਦ ਤੋਂ ਪਹਿਲਾਂ ਥੋੜਾ ਜਿਹਾ ਪਹਿਲਾਂ, 100 ਫੁੱਟ ਪਹਿਲਾਂ। ਤੇ ਕੋਈ ਵੀ ਵਿਅਕਤੀ ਨੂੰ ਕਿਸੇ ਨੂੰ ਮੇਰੇ ਤਾਈਂ ਕੰਮ ਹੋਵੇ ਤੇ ਉੱਥੇ ਜਾ ਕੇ ਮੇਰੇ ਦਫ਼ਤਰ 'ਚੋਂ ਵੀ ਪੁੱਛ ਲਓ ਜਦੋਂ ਆਉਣਾ ਹੈ, ਤੇ ਉਹ ਪੁੱਛ ਕੇ ਮੈਨੂੰ ਮਿਲ ਸਕਦਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਨਹੀਂ ਤਾਂ ਸਾਡੇ ਕਿਉਂਕਿ ਜਿਹੜਾ ਲੁਧਿਆਣਾ ਹੈ ਇਹਦੇ 40 ਲੱਖ ਦੀ ਆਬਾਦੀ ਹੈ, ਮੈਂ ਹਰ ਵਿਅਕਤੀ ਨੂੰ ਤਾਂ ਦਰਸ਼ਨ ਦੇ ਨਹੀਂ ਸਕਦਾ। ਕਿਸੇ ਵਿਅਕਤੀ ਨੇ ਵੀ ਮੈਨੂੰ ਮਿਲਣਾ ਹੈ, ਮੇਰਾ ਟੈਲੀਫੋਨ ਹੈਗਾ ਔਰ ਜਾਂ ਦਫ਼ਤਰ ਦੇ ਵਿਅਕਤੀ ਨਾਲ ਸੰਪਰਕ ਕਰ ਲੇ ਤਾਂ ਜੋ ਮੈਨੂੰ ਉਹ ਮਿਲ ਲੇ। ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਸੰਜੇ ਤਲਵਾਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ, ਡਾਬਰ ਸਾਹਿਬ ਹਰੀ ਨੇ, ਬੈਂਸ ਭਰਾ ਨੇ ਦੋਨੋਂ, ਸਾਡੇ ਪਾਂਡੇ ਸਾਹਿਬ ਨੇ, ਸਾਡੇ ਕੌਂਸਲਰ ਸਾਹਿਬਾਨ ਨੇ, ਇਹਨਾਂ ਨਾਲ ਸੰਪਰਕ ਕਰੋ ਤੇ ਤੁਹਾਨੂੰ ਮੈਂ ਮਿਲ ਜਾਵਾਂਗਾ ਜਿੱਥੇ ਵੀ ਮੇਰੀ ਜ਼ਰੂਰਤ ਹੈ। ਔਰ ਫਿਰ ਵੀ ਮੇਰੀ ਤੁਹਾਨੂੰ ਲੱਗਦਾ ਇਹ ਵੀ ਨਹੀਂ ਕੰਮ ਕਰ ਰਿਹਾ ਕਰਨੀ ਚਾਹੁੰਦੇ ਆ, ਮੇਰਾ ਦਫ਼ਤਰ ਜਾਂ ਮੈਂ ਤੁਹਾਡੇ ਨਾਲ ਗੱਲ ਕਰ ਲਵਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਦੱਬ ਕੇ ਮਸ਼ਹੂਰੀ ਕਰੋ ਰਾਜੇ ਵੜਿੰਗ ਦੀ। Raja Warring ਤਾਂ ਟੈਲੀਵਿਜ਼ਨ ਤੇ ਚੱਲਣਾ ਚਾਹੀਦਾ ਹੈ, ਚਾਹੇ ਉਹ ਗੁੰਮਸ਼ੁਦਾ ਦੀ ਤਲਾਸ਼ 'ਚ ਹੋਵੇ ਚਾਹੇ ਨਾ ਹੋਵੇ, ਠੀਕ ਹੈ? ਤੇ ਪਰਸੋਂ ਦੇ ਅਖਬਾਰ ਪੜ੍ਹ ਲਓ, ਪਰਸੋਂ ਦੀ ਮੀਡੀਆ ਨੂੰ ਪੁੱਛ ਲਓ ਕਿ Raja Warring ਕਿੱਥੇ ਸੀਗਾ। ਅੱਜ ਦੇ ਅਖਬਾਰਾਂ 'ਚ ਖਬਰਾਂ ਲੱਗੀਆਂ ਹੋਈਆਂ ਲੁਧਿਆਣੇ ਦੀ, ਲੁਧਿਆਣੇ ਸੀਗਾ ਮੈਂ। <laughs> ਧੰਨਵਾਦ, ਮਿਹਰਬਾਨੀ।